ਕਿਸਾਨ ਭਰਾਵੋ ਅਤੇ ਲੀਡਰਸ਼ਿਪ ਜੋ ਪੂਰੇ ਇੰਡੀਆ ਦੇ ਵਿੱਚੋਂ ਪਹੁੰਚੀ ਹੈ, ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਿੰਨ ਕੁ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਸਭ ਤੋਂ ਪਹਿਲਾਂ ਜਿਹੜਾ ਦੁਨੀਆ ਦਾ ਇਤਿਹਾਸ 'ਚ ਪਿਛਲੇ ਸੌ ਸਾਲਾਂ ਦੇ ਵਿੱਚ ਅਸੀਂ ਅੰਦੋਲਨ ਲੜ ਕੇ ਤਿੰਨ ਕਾਲੇ ਕਾਨੂੰਨ ਰੱਦ ਕਰਵਾਏ ਤੇ ਮੋਦੀ ਨੂੰ ਝੁਕਣਾ ਪਿਆ, ਪਰ ਜਿਹੜਾ ਨਵਾਂ ਕੌਮੀ ਨੀਤੀ ਖੇਤੀ ਦਾ ਖਰੜਾ ਲੈ ਕੇ ਆਂਦਾ, ਇਹ ਪਿਛਲੇ ਦਰਵਾਜ਼ੇ ਰਾਹੀਂ ਉਹੀ ਤਿੰਨੇ ਕਾਲੇ ਕਾਨੂੰਨ ਅੱਗੇ ਪਿੱਛੇ ਕਰਕੇ ਮੁੜ ਲਾਗੂ ਕਰਨਾ ਚਾਹੁੰਦੀ ਹੈ ਮੋਦੀ ਸਰਕਾਰ। ਤਿੰਨ ਪਹਿਲੇ ਕਿਹੜੇ ਸੀ? ਕੰਟਰੈਕਟ ਖੇਤੀ, ਫਾਰਮਿੰਗ, ਤੁਹਾਡੀਆਂ ਫਸਲਾਂ ਜ਼ਮੀਨਾਂ ਤੇ ਕਬਜ਼ਾ ਕਾਰਪੋਰੇਟ ਘਰਾਣਿਆਂ ਦਾ ਕਰਨਾ ਚਾਹੁੰਦੇ ਸੀ। ਦੂਜਾ ਖੁੱਲੀ ਮੰਡੀ, ਪ੍ਰਾਈਵੇਟ ਨੂੰ ਉਤਸ਼ਾਹਤ ਕਰਕੇ ਆ ਤੁਹਾਡੀਆਂ ਮੰਡੀਆਂ ਨੂੰ ਖਤਮ ਕਰਨ ਦਾ, ਤੇ ਤੀਜਾ ਇੱਕ ਥਾਂ ਅਨਾਜ ਇਕੱਠਾ ਕਰਕੇ ਕਿਸੇ ਇੱਕ ਕਾਰਪੋਰੇਟ ਘਰਾਣੇ ਨੂੰ ਸੰਗ ਫੜਾਉਣ ਦਾ। ਅੱਜ ਫਰਕ ਕੀ ਪਾ ਲਿਆ ਕਿ ਉਹਨੂੰ ਪਤਾ ਪੰਜਾਬ ਦੇ ਲੋਕ ਇੱਕ ਕੋਰਾ ਜ਼ਮੀਨ ਦੇ ਪਿੱਛੇ ਸਕੇ ਭਾਈ ਦਾ ਕਤਲ ਕਰ ਦਿੰਦੇ ਆ, ਤੇ ਜ਼ਮੀਨ ਹਥਿਆਣੀ ਪੰਜਾਬ ਦੇ ਲੋਕਾਂ ਦੀ ਵੱਡੀ ਗੱਲ ਹੈ। ਇਹਨੂੰ ਇੱਕ ਵਾਰ ਉਹਨੇ ਪਿੱਛੇ ਕਰ ਲਿਆ। ਸਭ ਤੋਂ ਮੂਹਰੇ ਕਿਹੜਾ ਲਿਆਂਦਾ ਕੌਮੀ ਖੇਤੀ ਦੀ ਖਰੜੇ ਦੇ ਵਿੱਚ? ਕਿ ਜ਼ਮੀਨ ਜਿਹੜੀ ਹੈਗੀ ਦਾ ਮੰਡੀ ਤੁਹਾਡੀ ਆਹ ਸਰਕਾਰੀ ਮੰਡੀ, ਇਹਨੂੰ ਹੌਲੀ ਹੌਲੀ ਖਤਮ ਕਰੋ ਤੇ ਅਡਾਨੀਆਂ ਅੰਬਾਨੀਆਂ ਦੇ ਸੈਲੋਂ ਨੂੰ ਮੰਡੀ ਮੰਡੀ ਘੋਸ਼ਿਤ ਕਰਨ ਜਾ ਰਿਹਾ ਹੈ। ਤੇ ਕੀ ਹੋਊਗਾ ਕਿ ਤੁਹਾਡੀ ਮਾਨਸਿਕਤਾ ਦੇ ਵਿੱਚ ਬਦਲਾਅ ਆ ਜੇ। ਤੁਹਾਡਾ ਝੋਨਾ ਰੋਲਿਆ, ਲੁੱਟਿਆ, ਤੁਹਾਨੂੰ ਰੱਜ ਕੇ ਲੁੱਟਿਆ ਸੈਲਰ ਮਾਲਕਾਂ ਨੇ, ਏਜੰਸੀਆਂ ਨੇ, ਤੇ ਬਦਨਾਮ ਕੀਤਾ ਪੂਰੇ ਹਿੰਦੁਸਤਾਨ ਦੇ ਵਿੱਚ ਕਿ ਪੰਜਾਬ ਦਾ ਝੋਨਾ, ਪੰਜਾਬ ਦਾ ਅਨਾਜ ਇਹ ਜ਼ਹਿਰੀਲਾ ਹੋ ਗਿਆ। ਉਹਦੇ ਪਿੱਛੇ ਇਹੀ ਮਕਸਦ ਸੀ ਕਿ ਜਿਹੜੀ ਇਹ ਮੰਡੀ ਹੈ, ਇਹ ਲੋਕ ਭੁੱਲ ਜਾਣ ਕਿ ਇਹਦੇ ਵਿੱਚ ਖੱਜਲ ਖੁਆਰੀ ਕਰਨੀ ਪੈਂਦੀ ਹੈ, ਇੱਥੇ ਲੁੱਟ ਹੁੰਦੀ ਹੈ। ਸਿੱਧਾ ਅਡਾਨੀਆਂ ਦੇ ਸੇਲਾਂ ਦੇ ਵਿੱਚ ਲੈ ਕੇ ਜਾਓ ਕਣਕ ਝੋਨਾ। ਮਤ ਭੁੱਲਿਓ ਇਸ ਗੱਲ ਨੂੰ, ਇਹ ਬਹੁਤਾ ਸਮਾਂ ਨਹੀਂ ਹੋਊਗਾ। ਵਕਤੀ ਤੌਰ ਤੇ ਤੁਹਾਡੀ ਮਾਨਸਿਕਤਾ ਬਦਲਣਾ ਚਾਹੁੰਦੇ ਆ। ਤੁਹਾਨੂੰ ਆਪਣੀ ਮਾਨਸਿਕਤਾ ਇਹ ਰੱਖਣੀ।
ਚਾਹੀਦੀ ਹੈ ਕਿ ਜੇ ਫਸਲ ਵੇਚਾਂਗੇ ਤਾਂ ਸਰਕਾਰੀ ਮੰਡੀ ਦੇ ਵਿੱਚ ਵੇਚਾਂਗੇ, ਦੂਜੀ ਮੰਡੀ ਦੇ ਵਿੱਚ ਨਹੀਂ ਲੈ ਕੇ ਜਾਵਾਂਗੇ। ਨਾਲ ਦੀ ਨਾਲ ਜਮਾਖੋਰੀ ਦਾ ਵੀ ਇਸ ਖਰੜ ਦੇ ਵਿੱਚ ਜ਼ਿਕਰ ਕੀਤਾ ਕਿ ਜਮਾਖੋਰੀ ਵੀ ਉਹਨਾਂ ਅਡਾਨੀਆਂ ਅੰਬਾਨੀਆਂ ਦੇ ਵਿੱਚ ਹੋਊਗੀ। ਫੇਰ ਮੈਂ ਪੁੱਛਣਾ ਚਾਹੁੰਦਾ, ਜਿਹੜੇ ਕਹਿੰਦੇ ਨੇ ਕਿ ਸੰਯੁਕਤ ਮੋਰਚਾ ਮਜ਼ਦੂਰਾਂ ਦੀ ਸਾਰ ਨਹੀਂ ਲੈਂਦਾ, ਤੇ ਫਿਰ ਉਹਨਾਂ ਨੂੰ ਅਨਾਜ ਕਿੱਥੋਂ ਮਿਲੂਗਾ? ਜਿਵੇਂ ਪਹਿਲੇ ਬੁਲਾਰੇ ਕਹਿ ਕੇ ਗਏ ਆ ਕਿ ਅੱਜ ਮਾਰਕੀਟ ਦੇ ਵਿੱਚ ਆਟਾ ਅਠੱਤੀ ਰੁਪਏ ਕਿਲੋ ਤੇ ਕਣਕ ਛੱਤੀ ਰੁਪਏ ਕਿਲੋ, ਇਹ ਹਾਲ ਉਹ ਜਮਾਖੋਰੀ ਨੇ ਤੁਹਾਡੀ ਬਣਾ ਦੇਣੀ ਹੈ। ਤੁਹਾਨੂੰ ਮੈਂ ਇਹ ਗੱਲ ਦਾ ਸੱਦਾ ਦੇਣਾ ਚਾਹੁੰਦਾ ਕਿ ਭੁੱਲ ਗਿਆ ਹੋਣਾ ਮੋਦੀ ਕਿ ਉਹਦੇ ਖਾਸੇ ਨੂੰ, ਮੋਦੀ ਦੇ ਖਾਸੇ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਦੁਨੀਆ ਦਾ ਦੂਜਾ ਹਿਟਲਰ ਹੈ ਇਹ, ਤਾਨਾਸ਼ਾਹ ਦੁਨੀਆ ਦਾ। ਉਹਦੇ ਖਾਸੇ ਨੂੰ ਭੁੱਲ ਗਏ ਜਿਹੜੇ, ਉਹ ਇਕੱਲੇ ਹੋ ਗਏ। ਜਿਹੜੇ ਉਹਦੇ ਖਾਸੇ ਨੂੰ ਜਾਣਦੇ ਆ, ਉਹ ਇੱਕ ਮੁੱਠ ਹੋ ਕੇ ਇਹਦੀ ਤਾਨਾਸ਼ਾਹੀ ਦੇ ਖਿਲਾਫ ਲੜਾਈ ਸਾਨੂੰ ਲੜਨੀ ਪੈਣੀ ਹੈ। ਕਾਰਪੋਰੇਟਾਂ ਦੇ ਖਿਲਾਫ ਲੜਾਈ ਸਾਨੂੰ ਲੜਨੀ ਪੈਣੀ ਹੈ। ਅੱਜ ਮੈਂ ਤੁਹਾਨੂੰ ਸੱਦਾ ਦਿੰਦਾ ਕਿ ਤਿਆਰ ਰਹੋ। ਪਿਛਲੇ ਅੰਦੋਲਨ ਦੇ ਵਿੱਚ ਜਿਹੜੇ ਕਾਰਪੋਰੇਟ ਕੰਪਨੀਆਂ ਦੇ, ਕਾਰਪੋਰੇਟ ਘਰਾਣਿਆਂ ਦੇ ਉਹ ਸੋਲੇ ਸੀ, ਉਹ ਵੱਡੇ ਵੱਡੇ ਮਾਲ ਸੀ, ਉਹ ਪੰਪ ਸੀ, ਤੇ ਜਿਹੜੇ ਉਹਨਾਂ ਦੇ ਟੋਲ ਪਲਾਜ਼ੇ ਸੀ, ਉਹਨਾਂ ਨੂੰ ਵਕਤੀ ਤੌਰ ਤੇ ਦੱਸਿਆ ਸੀ ਕਿ ਅਸੀਂ ਤੁਹਾਡੇ ਖਿਲਾਫ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਸੱਦਾ ਦੇਵਾਂਗੇ ਕਿ ਪੱਕੇ ਤੌਰ ਤੇ ਕਬਜ਼ੇ ਕਰਾਂਗੇ ਇਹਨਾਂ ਦੇ, ਕਾਰਪੋਰੇਟ ਘਰਾਣਿਆਂ ਦੇ ਖਿਲਾਫ ਲੜਾਈ ਜਾਰੀ ਰਹੂਗੀ। ਇੱਕ ਬੇਨਤੀ ਮੈਂ ਜ਼ਰੂਰ ਕਰਨੀ ਚਾਹੁੰਦਾ, ਬੜੇ ਫੇਸਬੁੱਕੀ ਬਦਮਾਸ਼, ਬੜੇ ਰਜਾਈਆਂ 'ਚ ਬੈਠਣ ਵਾਲੇ ਲੋਕ ਜਿਹੜੇ ਕਹਿੰਦੇ ਨੇ ਕਿ ਸੰਯੁਕਤ ਮੋਰਚਾ ਏਕਤਾ ਨਹੀਂ ਚਾਹੁੰਦਾ, ਸਦਾ ਚੌਵੀ ਘੰਟੇ ਦਰਵਾਜ਼ੇ ਖੁੱਲੇ ਹੈ। ਸੰਯੁਕਤ ਮੋਰਚਾ ਦੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਆ, ਇਕਜੁੱਟ ਹੋਏ ਬੈਠੇ ਆ, ਪਰ ਜੇ ਕੋਈ ਇਹ ਚਾਹੇ ਕਿ ਸੰਯੁਕਤ ਮੋਰਚਾ ਲਕੀਰ ਦਾ ਫਕੀਰ ਹੈ, ਬਿਲਕੁਲ ਨਹੀਂ। ਸਾਡੇ ਆਪਦੇ ਕਾਇਦੇ, ਆਪਦੇ ਕਾਨੂੰਨ, ਆਪਦੇ ਜ਼ਾਬਤੇ, ਉਹਨਾਂ ਦੇ ਵਿੱਚ ਰਹਿ ਕੇ ਅਸੂਲੀ ਏਕਤਾ ਦੇ ਹਾਮੀ ਆ। ਲਕੀਰ ਦੇ ਫਕੀਰ ਨਾ ਅੱਜ ਤੇ ਨਾ ਕੱਲ। ਆਉਣ ਵਾਲੇ ਸਮੇਂ ਦੇ ਲਈ ਸੱਦਾ ਦਿੰਦੇ ਹਾਂ ਕਿ ਡਟ ਕੇ ਤਿਆਰ ਹੋ ਜਾਓ। ਮਾਈਆਂ, ਭੈਣਾਂ, ਨੌਜਵਾਨਾਂ ਨੂੰ ਸਾਰਿਆਂ ਨੂੰ ਤਿਆਰ ਕਰ ਲਓ। ਵੱਡਾ ਹਮਲਾ ਦੂਜੀ ਵਾਰ ਬੋਲਣ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।